ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਨੂੰ ਤਸਵੀਰਾਂ ਜਿਹੜੀਆਂ ਗੁਰਦਾਸਪੁਰ ਦੇ ਬਾਜ਼ਾਰ ਦੀਆਂ ਦਿਖਾ ਰਹੇ ਆ। ਇਹ ਰੋਡ ਹੈਗਾ ਆ ਸ਼ਹਿਰ ਗੁਰਦਾਸਪੁਰ ਤੇ ਰੋਡ ਹੈਗਾ ਆ ਦਰਾਂਗਲਾ ਰੋਡ ਗੁਰਦਾਸਪੁਰ ਤੋਂ ਜਾਂਦਾ ਜਿਹੜਾ। ਗੁਰਦਾਸਪੁਰ ਬਾਜ਼ਾਰਾਂ ਦੇ ਵਿੱਚ ਜਿਹੜਾ ਤੁਸੀਂ ਆ ਸੜਕਾਂ ਦੇ ਉੱਤੇ ਜਿਹੜਾ ਰਸ਼ ਵਾ ਜਿਹੜਾ ਕਿਹਦਾ ਦੇਖ ਸਕਦੇ ਹੋ। ਇਸ ਵਕਤ ਸਮਾਂ ਜਿਹੜਾ ਆ ਕਰੀਬ 6:15 ਵਜੇ ਦਾ ਹੋ ਗਿਆ ਵਾ ਤੇ ਰਸ਼ ਜਿਹੜਾ ਆ ਤੁਸੀਂ ਦੇਖ ਸਕਦੇ ਹੋ ਕਿੱਦਾਂ ਆ। ਆਹ ਦੇਖੋ, ਸਾਰੇ ਜਿਹੜੀਆਂ ਸ਼ਹਿਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਾਣਗੀਆਂ। ਦੇਖੋ ਜੀ, ਰਸ਼ ਦੇਖੋ ਜਿਹੜਾ ਕਿੱਦਾਂ ਕਿਵੇਂ ਹੈਗਾ ਆ। ਦਿਨ ਤਿਉਹਾਰ ਵੀ ਜਿਹੜੇ ਆ ਆ ਰਹੇ ਆ, ਚੱਲ ਰਹੇ ਆ, ਸੋ ਉਹਦੇ ਕਰਕੇ ਜਿਹੜਾ ਆ ਸ਼ਹਿਰਾਂ ਦੇ ਵਿੱਚ ਜਿਹੜੀਆਂ ਲੱਗੀ ਹੋਈਆਂ ਨੇ ਰੌਣਕਾਂ, ਉਹ ਵੀ ਤੁਹਾਨੂੰ ਦਿਖਾਈਆਂ ਜਾਣਗੀਆਂ ਬਾਜ਼ਾਰ ਦੇ ਅੰਦਰ ਦੀਆਂ ਤਸਵੀਰਾਂ। ਤਸਵੀਰਾਂ ਜਿਹੜੀਆਂ ਤੁਸੀਂ ਗੁਰਦਾਸਪੁਰ ਸ਼ਹਿਰ ਦੀਆਂ ਜਿਹੜਾ ਇੱਕ ਵਾਰੀ ਫੇਰ ਦੁਬਾਰਾ ਤੋਂ ਤੁਹਾਡੇ ਰੂਬਰੂ ਕਰ ਰਹੇ ਹਾਂ। ਜਾਮ ਬੜਾ ਜੀ, ਲੋਕੀ ਵੀ ਕਹਿ ਰਹੇ ਜਾਮ ਬਹੁਤ ਆ। ਸੋ ਮੈਂ ਆਪਣੇ ਸਾਥੀ ਨੂੰ ਕਹਾਂਗਾ ਜਰਾ ਇੱਧਰੋਂ ਦੀ ਸਾਈਡ ਤੋਂ ਦੀ ਕੱਢਿਆ ਜਾਏ। ਜੇ ਜਗ੍ਹਾ ਮਿਲਦੀ ਆ ਤੇ ਫਿਰ ਕੱਢਿਆ ਜਾਏ ਬਾਈਕ। ਸ਼ਹਿਰ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸ਼ਹਿਰ ਦੀਆਂ। ਜਿਹੜੇ ਆਪਣੇ ਮੁਲਾਜ਼ਮ ਵੀਰ ਹੈਗੇ ਨੇ ਟ੍ਰੈਫਿਕ, ਪੂਰਾ ਆਪਣਾ ਕੰਮ ਕਰ ਰਹੇ ਨੇ, ਟ੍ਰੈਫਿਕ ਨੂੰ ਕੰਟਰੋਲ 'ਚ ਕਰ ਰਹੇ ਨੇ।
ਆਹ ਦੇਖੋ ਜੀ, ਪੂਰਾ ਲੱਗੇ ਆ। ਆਹ ਵੇਖੋ। ਹੋਰ ਤੁਹਾਨੂੰ ਤਸਵੀਰਾਂ ਦਿਖਾਈਆਂ ਜਾਣਗੀਆਂ ਸ਼ਹਿਰ ਦੀਆਂ, ਗੁਰਦਾਸਪੁਰ ਦੀਆਂ, ਬਾਜ਼ਾਰ ਦੀਆਂ ਜਿਹੜੀਆਂ ਰੌਣਕਾਂ ਨੇ, ਉਹ ਤੁਹਾਨੂੰ ਵਿਖਾਈਆਂ ਜਾਣਗੀਆਂ, ਕਿਉਂਕਿ ਕੱਲ੍ਹ ਜਿਹੜਾ ਆ ਤਿਉਹਾਰ ਵੀ ਹੈਗਾ ਵਾ।